ਮਿੰਟੂ ਜੀ, ਮੋਦੀ ਸਾਹਿਬ ਦੀ ਫੇਰੀ ਕੁਛ ਤਾਂ ਪੈਸਿਆਂ ਕਰਕੇ ਚਰਚਾ 'ਚ ਰਹੀ, ਉਮੀਦ ਜ਼ਿਆਦਾ ਸੀ, ਪੈਸੇ ਥੋੜ੍ਹੇ ਆਏ, ਉਹਦੇ 'ਤੇ ਚਰਚਾ ਹੋਈ। ਪਰ ਉਸ ਤੋਂ ਬਾਅਦ Hardeep Singh Mundian ਸਾਹਿਬ ਉਹਨਾਂ ਦਾ ਜਿਹੜਾ ਇੱਕ ਇੰਟਰਵਿਊ ਹੋ ਰਿਹਾ, ਉਹਦੇ ਵਿੱਚ ਉਹ ਕਹਿ ਰਿਹਾ ਕਿ ਉਹ ਹਿੰਦੀ ਪੰਜਾਬੀ ਵਾਲਾ ਜਿਹੜਾ ਮਸਲਾ ਹੈ, ਉਹ ਕਹਿੰਦੇ ਕਿ ਮੈਨੂੰ ਪੁੱਛ ਰਿਹਾ ਕਿ ਤੈਨੂੰ ਹਿੰਦੀ ਨਹੀਂ ਆਉਂਦੀ, ਉਹਦਾ ਇੱਕ ਵੱਖਰਾ ਵਿਵਾਦ ਪਿਆ ਹੋਇਆ, ਵੱਖਰਾ ਮਸਲਾ ਬਣਿਆ ਹੋਇਆ। ਤੇ ਇਹ ਵੀ ਇੱਕ ਅਜੀਬ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਪੁੱਛ ਰਹੇ ਨੇ ਕਿ ਤੈਨੂੰ ਮੇਰੀ ਗੱਲ ਸਮਝ ਨਹੀਂ ਆਈ ਜੋ ਮੈਂ ਹਿੰਦੀ 'ਚ ਕਿਹਾ।
ਦੇਖੋ, ਮੈਂ ਹੈਰਾਨ ਆ ਕਿ ਮੀਡੀਆ ਜਿਹੜਾ ਹੈ ਨਾ, ਉਹ ਕਿਵੇਂ ਵਨ ਸਾਈਡਡ। ਅੱਜ ਬਹੁਤ ਵੱਡੇ ਅਫਸਰਾਂ ਨਾਲ ਬੈਠਣ ਦਾ ਮੌਕਾ ਮਿਲਿਆ।
ਹੂੰ
ਮੈਂ ਮਤਲਬ ਕਿ ਉਹ ਵੀ ਹੈਰਾਨ ਆ ਵੀ ਯਾਰ ਤੁਹਾਡਾ ਮੀਡੀਆ, ਉਹ ਸਾਨੂੰ ਲਾਂਭਾ ਦਿੰਦੇ ਨੇ ਸਰ।
ਜੀ
ਇਹ ਨਹੀਂ ਹੈ ਕਿ ਅਸੀਂ ਉਹ ਲਾਂਭਾ ਦਿੰਦੇ ਆ।
ਹੂੰ
ਸਰ, ਜਦੋਂ ਟੇਬਲ ਟਾਕ ਹੁੰਦੀ ਹੈ ਨਾ ਕਿਸੇ ਆਈਐਸ ਨਾਲ ਜਾਂ ਫਲਾਂ ਢਮਕਾ, ਅਗਲੇ ਧੂੰਆਂ ਕਢਾ ਦਿੰਦੇ ਨੇ, ਸਮਝਦੇ ਹੋ ਨਾ?
ਜੀ, ਅਗਲੇ ਵੀ ਲਾਂਭਾ ਦਿੰਦੇ, ਬਿਲਕੁਲ। ਹੂੰ
ਇੱਥੇ ਗੱਲਾਂ, ਕਿਉਂਕਿ ਉਹ ਤਾਂ ਬੋਲ ਨਹੀਂ ਨਾ ਸਕਦੇ ਉੱਦਾਂ ਤੁਹਾਡੇ ਇੱਥੇ ਥੋੜੀ ਬੈਠ ਕੇ ਬੋਲਣਗੇ।
ਜੀ।
ਉਹ ਬੰਦ ਕਮਰੇ 'ਚ ਦਿੰਦੇ ਆ ਲਾਂਭੇ
ਹੂੰ
ਕਿ ਤੁਸੀਂ ਵੀ ਘੱਟ ਨਹੀਂ ਹੈਗੇ, ਸਾਡੀ ਬਰਬਾਦੀ ਵਿੱਚ ਅੜੀਏ ਕੁਝ ਤੇਰਾ ਵੀ ਹੱਥ ਲੱਗਦਾ।
ਜੀ।
ਮੈਂ ਹੈਰਾਨ ਆ ਸਾਡਾ। ਹੁਣ ਦੇਖੋ, ਕੁਝ ਵੀ ਕਹਿਣ ਸਾਨੂੰ, ਕਹੀ ਜਾਣ, ਲੋਕਾਂ ਦਾ ਕੀ ਹੈ? ਤੁਹਾਨੂੰ ਪ੍ਰੋ ਭਾਜਪਾ ਵਾਲੇ ਕਹਿਣ, ਸੰਘੀ ਕਹਿਣ, ਲੋਕਾਂ ਦਾ ਕੰਮ ਹੈ।
ਹੂੰ ਜੀ, ਕਹਿ ਸਕਦਾ ਬੰਦਾ।
ਤੁਹਾਡਾ ਕੰਮ ਕੀ ਹੈ ਕਿ ਤੁਸੀਂ ਬਰਾਬਰ ਦੀ ਇਨਫੋਰਮੇਸ਼ਨ ਦਿਓ।
ਹੂੰ
ਹੁਣ ਪੰਜਾਬੀ ਮੀਡੀਆ 'ਚ ਬਸ ਦੌੜ ਹੈ, ਲੱਗ ਗਈ ਸੋ ਲੱਗ ਗਈ, ਕਾਪੀ ਪੇਸਟ, ਕਾਪੀ ਪੇਸਟ।
ਹੂੰ ਕਾਪੀ paste, ਬਿਲਕੁਲ।
ਕੀ ਕਿਸੇ ਨੇ ਸਵਾਲ ਕੀਤਾ ਹੈ ਕਿ ਉਸ ਮੀਟਿੰਗ ਦੇ ਵਿੱਚ ਜਦੋਂ ਇਹ ਸਭ ਕੁਝ ਵਾਪਰ ਰਿਹਾ ਸੀ, ਖੁੱਡੀਆਂ ਸਾਹਿਬ ਵੀ ਸੀ, ਖੁੱਡੀਆਂ ਸਾਹਿਬ ਗੁਰਸਿੱਖ ਬੰਦੇ ਆ।
ਜੀ।
ਉਸੇ ਮੀਟਿੰਗ ਦੇ ਵਿੱਚ Ravneet Singh ਬਿੱਟੂ, ਕੇਂਦਰੀ ਵਜ਼ੀਰ ਜਿਹੜੇ ਪੰਜਾਬ ਤੋਂ ਆ, ਉਹ ਵੀ ਸੀਗੇ।
ਹੂੰ ਜੀ ਜੀ।
ਠੀਕ ਹੈ ਜੀ। ਚਲੋ ਹੁਣ ਰਵਨੀਤ, ਚਲੋ ਖੁੱਡੀਆਂ ਸਾਹਿਬ ਦਾ ਵੀ ਛੱਡ ਦਿਓ ਤੇ ਆਮ ਆਦਮੀ ਪਾਰਟੀ ਤੋਂ ਆ ਗਏ। ਪਹਿਲੀ ਗੱਲ ਇਹ ਕਿ ਉਹਨਾਂ ਦਾ ਵੀ ਵਿਚਾਰ ਜਾਣ ਲੈਣਾ ਚਾਹੀਦਾ, ਗੁਰਸਿੱਖ ਆਦਮੀ ਨੇ, ਪਾਠ ਕਰਨ ਵਾਲੇ ਆਦਮੀ ਨੇ, ਉਹ ਕੀ ਕਹਿੰਦੇ ਨੇ, ਉਹਨਾਂ ਦਾ ਤੇ ਮੈਂ ਵਿਚਾਰ ਹਾਲੇ ਤੱਕ ਇਸ ਮੁੱਦੇ ਤੇ ਸੁਣਿਆ ਨਹੀਂ।
ਜੀ, ਹੂੰ
ਪਰ ਜੋ ਰਵਨੀਤ ਬਿੱਟੂ ਉੱਥੇ ਮੌਜੂਦ ਸੀ, ਕੀ ਤੁਸੀਂ ਉਹਨਾਂ ਦਾ ਵਰਸ਼ਨ ਲੈ ਕੇ ਛਾਪਿਆ ਨਾਲ ਜਾਂ ਉਹਨਾਂ ਦਾ ਵਰਸ਼ਨ ਪੇਸ਼ ਕੀਤਾ ਕਿ ਭਾਈ ਤੁਸੀਂ ਦੱਸੋ?
ਹੂੰ
ਸਾਡਾ ਕੰਮ ਤੇ ਇਹ ਹੈ ਨਾ ਕਿ ਅਸੀਂ ਸੂਚਨਾ ਬਰਾਬਰ ਦੇ ਦਈਏ ਆਡੀਅੰਸ ਨੂੰ।
ਜੀ।
ਜਿਵੇਂ ਅਸੀਂ ਆਈ ਵਰਲਡ ਦੀ ਆਡੀਅੰਸ ਨੂੰ ਕਹਿੰਦੇ ਆ ਕਿ ਤੁਸੀਂ ਦੇਖੋ ਯਾਰ, ਜਿੱਥੇ ਨਿਰਣਾ ਕਰਨਾ ਤੁਸੀਂ ਆਪ ਕਰ ਲਓ, ਅਸੀਂ ਕੁਝ ਸਵਾਲ ਤੁਹਾਡੇ ਤੇ ਛੱਡ ਦਿੰਦੇ ਆ ਕਿ ਤੁਸੀਂ ਨਿਰਣਾ ਕਰਨਾ।
ਕਰੋ, ਬਿਲਕੁਲ। ਹੂੰ
ਲੋਕੀ ਜੋ ਬਾਹਰਲੀ ਆਡੀਅੰਸ ਜੋ ਸਾਨੂੰ ਕਹਿੰਦੀ ਆ ਕਹਿਣ ਦਿਓ, ਜਿਹੜੀ ਸਾਡੀ ਆਈ ਵਰਲਡ ਦੀ ਆਡੀਅੰਸ ਹੈ, ਅਸੀਂ ਉਹਨੂੰ ਚੇਤੰਨ ਕਰਕੇ ਦਸੀਏ।
ਜੀ।
ਹੁਣ ਮੇਰੀ ਗੱਲ ਸੁਣੋ, ਰਵਨੀਤ ਬਿੱਟੂ ਕਹਿੰਦਾ ਅਜਿਹੀ ਕੋਈ ਗੱਲ ਨਹੀਂ ਸੀ ਹੋਈ।
ਹੂੰ
ਹਾਂ, ਅਮਾਉਂਟ ਨੂੰ ਲੈ ਕੇ, ਮੁਆਵਜ਼ੇ ਦੀ ਰਾਸ਼ੀ ਨੂੰ ਲੈ ਕੇ ਜ਼ਰੂਰ ਗੱਲ ਹੋਈ ਆ, ਮੁੰਡੀਆਂ ਸਾਹਿਬ ਨੇ ਕੀਤੀ ਆ।
ਜੀ।
ਉਹਦੇ 'ਚ ਮੋਦੀ ਸਾਹਿਬ ਨੇ ਜ਼ਰੂਰ ਕਿਹਾ ਕਿ ਬਈ ਇਹ ਸ਼ੁਰੂਆਤ ਹੈ, ਦੂਜੀਆਂ ਰਿਪੋਰਟਾਂ ਹਾਲੇ ਆ ਜਾਊਗੀਆਂ, ਅਸੀਂ ਹੋਰ ਵੀ ਦੇਖ ਸਕਦੇ ਹਾਂ।
ਹੂੰ।
ਕਹਿੰਦੇ ਐਸੀ ਤੇ ਕੋਈ ਗੱਲ ਨਹੀਂ ਹੋਈ। ਹੁਣ ਕੀ ਰਵਨੀਤ ਬਿੱਟੂ ਝੂਠ ਬੋਲਦੇ ਆ ਜਾਂ ਮੁੰਡੀਆਂ ਸਾਹਿਬ? ਇਹ ਅਸੀਂ ਆਡੀਅੰਸ ਤੇ ਛੱਡੀਏ, ਪਾਠਕ ਤੇ ਛੱਡੀਏ, ਦਰਸ਼ਕ ਤੇ ਛੱਡੀਏ।
ਜੀ। ਹਾਂ ਬਿਲਕੁਲ, ਇਹ ਤਾਂ ਫੈਸਲਾ ਹੁਣ ਆਪਾਂ ਇੱਥੇ ਬੈਠੇ ਤਾਂ ਨਹੀਂ ਕਰ ਸਕਦੇ ਕਿ ਹੂੰ।
ਅਸੀਂ ਦੋ ਜਿਹੜੇ ਮੰਨ ਲਓ, ਫਰਜ਼ ਕਰੋ ਅਸੀਂ ਤਿੰਨ ਜਾਣੇ ਇੱਕ ਬੰਦ ਕਮਰੇ 'ਚ ਬੈਠੇ ਹਾਂ, ਇੱਕ ਬਾਹਰ ਆ ਕੇ ਕਹੇ ਮੇਰੇ ਥੱਪੜ ਮਾਰਿਆ ਸਰਪੰਚ ਨੇ।
ਜੀ। ਹੂੰ।
ਹੁਣ ਅਸੀਂ ਇਹ ਤਾਂ ਕਹਿ ਦਈਏ ਵੀ ਹਾਂ ਬਈ ਸਰਪੰਚ ਨੇ ਤਾਂ ਚਪੇੜ ਮਾਰਤੀ ਘਰੇ ਸੱਦ ਕੇ ਬੈਠਕ 'ਚ, ਤੇ ਤੀਜਾ ਸ਼ਖਸ ਵੀ ਤੇ ਉੱਥੇ ਮੌਜੂਦ ਹੈ ਨਾ, ਕਿ ਅਸੀਂ ਉਹਦਾ ਪੱਖ ਵੀ ਨਾਲ ਨਹੀਂ ਦੇਵਾਂਗੇ ਕਿ ਹਾਂ ਭਾਈ ਉਹਦਾ ਕਹਿਣਾ ਕੀ ਹੈ?
ਜੀ ਬਿਲਕੁਲ, ਉਹਦੀ ਸਲਾਹ ਵੀ ਮੈਟਰ ਕਰਦੀ ਹੈ। ਹੂੰ।
ਹੋ ਸਕਦਾ ਇਹਨੇ ਸਰਪੰਚ ਦੇ ਜੜ ਕੇ ਕਹਿਤਾ ਹੋਵੇ ਕਿ ਬਈ ਮੇਰੇ ਬੱਚੀ ਸੱਟਾਂ ਵੀ ਤੇ ਅਸੀਂ ਪੰਜਾਬੀ ਆਪ ਹੀ ਮਾਰ ਲੈਂਦੇ ਆ ਨਾ ਫਰਜ਼ੀ।
ਹੂੰ। ਮਾਰ ਲੈਂਦੇ ਹਾਂ ਜੀ। ਜੀ।
ਉਹ ਇਸ ਤਰ੍ਹਾਂ ਹੈ ਕਿ ਸਾਡਾ ਜਿਹੜਾ ਮੀਡੀਆ ਪਰਸੈਪਸ਼ਨ ਹੀ ਇਸ ਤਰ੍ਹਾਂ ਦੀ ਬਣਾਉਂਦਾ। ਜੇ ਮੈਂ ਫਿਰ ਕਹਿੰਦਾ, ਜੇ ਮੋਦੀ ਸਾਹਿਬ ਨੇ ਗੱਲ ਕਹੀ ਵੀ ਹੈ ਤਾਂ ਮੈਂ ਆਪਣੇ ਮੰਤਰੀ ਦੇ ਨਾਲ ਆ, ਭਾਸ਼ਾ ਆਧਾਰ ਤੇ, ਕਿਸੇ ਦੇ ਪਹਿਰਾਵੇ ਆਧਾਰ ਤੇ।
ਹੂੰ।
ਸੰਵਿਧਾਨ ਹੀ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਕਿਸੇ ਨੂੰ ਨੀਵਾਂ ਦਿਖਾ ਸਕਦੇ ਹੋ, ਠੀਕ ਹੈ ਨਾ ਜੀ?
ਜੀ। ਹੂੰ।
ਸੰਵਿਧਾਨ ਹੀ ਇਸ ਦੀ ਇਜਾਜ਼ਤ ਨਹੀਂ ਦਿੰਦਾ। ਮੈਂ ਨਾਲ ਆਇਆ ਇਸ ਮਾਮਲੇ 'ਚ, ਪਰ ਮੈਂ ਗੁਰਮੀਤ ਸਿੰਘ ਖੁੱਡੀਆਂ ਦਾ ਜ਼ਰੂਰ ਪੱਖ ਵੇਖਾਂਗਾ, ਉਹ ਕੀ ਕਹਿੰਦੇ ਨੇ ਕਿ ਇਦਾਂ ਹੋਇਆ।
ਜੀ।
ਤਾਂ ਗੱਲ ਇਹ ਆ ਕਿ ਜੇ ਇਦਾਂ ਹੋਇਆ ਮੰਦਭਾਗਾ ਹੈ, ਮਾੜੀ ਗੱਲ ਆ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ।
ਹੂੰ।
ਪਰੰਤੂ ਗੱਲ ਇਹ ਆ ਕਿ ਤੁਸੀਂ ਇੱਕ ਚੀਜ਼ ਹੋਰ ਦੇਖੋ ਕਿ ਠੀਕ ਆ, ਅੱਜ ਹੁਣ ਮਸਲਾ ਬਣਾ ਲਿਆ। ਪਹਿਲਾ ਮਸਲਾ ਸੀ ਫਿਗਰ ਦਾ ਕਿ ਭਾਈ ਇੰਨਾ ਦਿਓ, ਇੰਨਾ ਲਓ, ਇੰਨਾ ਆਇਆ।
ਜੀ। ਉਹ ਗੱਲ ਤੇ ਉੱਥੋਂ ਹੀ ਸ਼ੁਰੂ ਹੋਈ ਸੀ। ਹੂੰ।
ਉਹ ਜਦੋਂ ਉਹਨਾਂ ਨੇ ਦੂਜੇ ਪਾਸੇ ਕਰਤਾ, ਹੁਣ ਮਾਮਲਾ ਬਣਾਤਾ ਹਿੰਦੀ ਪੰਜਾਬੀ।
ਜੀ।
ਠੀਕ ਹੈ, ਚਲੋ ਪੰਜਾਬੀ ਸਾਡੀ, ਪੰਜਾਬੀ ਤਾਂ ਬਈ ਸਾਡੀ ਪਟਰਾਣੀ ਹੈ, ਪਿਆਰ ਕਰਦੇ ਹਾਂ ਅਸੀਂ, ਕਰਦੇ ਰਹਾਂਗੇ।
ਜੀ। ਬਿਲਕੁਲ।
ਹਿੰਦੀ ਸਤਿਕਾਰਤ ਹੈ, ਕੋਈ ਚੱਕਰ ਨਹੀਂ ਹੈਗਾ, ਸਾਨੂੰ ਕੋਈ ਉਹਦੇ 'ਚ ਨਫ਼ਰਤ ਨਹੀਂ ਹੈਗੀ, ਲੈਣਾ ਨਹੀਂ ਦੇਣਾ ਨਹੀਂ ਹੈ।
ਹੂੰ। ਹੂੰ।
ਪਰ ਮਸਲਾ ਇਹ ਆ ਕਿ ਜਦੋਂ ਦਿੱਲੀ ਵਾਲੇ ਐ ਲੱਤ ਤੇ ਲੱਤ ਰੱਖ ਕੇ ਕਿਸੇ ਪੰਜਾਬੀ ਨੂੰ ਇਹ ਕਹਿੰਦੇ ਸੀ ਕਰੇਗਾ ਕਿ ਨਹੀਂ ਕਰੇਗਾ,
ਹੂੰ।
ਉਹ ਸਨਮਾਨ ਕਿੱਥੋਂ ਦਾ ਸੀ? ਤੇ ਮੈਂ ਇੱਕ ਦਿਨ ਕਿਸੇ ਦਿਨ ਜਿੱਦਣ ਵੀ ਕਿਤੇ ਕੋਈ ਟਾਈਮ ਬਣੇਗਾ, ਸਾਲ ਬਾਅਦ, 2 ਸਾਲ ਬਾਅਦ, 4 ਸਾਲ ਬਾਅਦ, ਗੱਲ ਮੇਰੀ ਨੋਟ ਕਰ ਲਿਓ, ਤੁਹਾਡੇ ਸਾਹਮਣੇ ਬੰਦਾ ਲਿਆਉਂਗਾ ਕਿਸੇ ਸੈਕਟਰ ਦਾ, ਐ ਟੌਪ ਦਾ ਬੰਦਾ ਜਿਹਨੂੰ ਤੁਸੀਂ ਸਾਰੇ ਜਾਣਦੇ ਹੋ, ਜਿਸ ਨੇ ਮੈਨੂੰ ਖੁਦ ਇਹ ਗੱਲ ਕਹੀ।
ਜੀ।
ਉਹ ਬੰਦਾ ਠੀਕ ਹੈ, ਦਬਿਆ ਨਹੀਂ, ਉਹਨੇ ਆਪਦਾ ਹੱਲ ਕੀਤਾ।
ਹੂੰ।
ਪਰ ਜਦੋਂ ਬਾਹਰੋਂ ਆਏ ਬੰਦੇ ਇਸ ਤਰ੍ਹਾਂ ਲੱਤ ਤੇ ਲੱਤ ਰੱਖ ਕੇ ਸਾਡੇ ਪੰਜਾਬੀਆਂ ਨੂੰ ਇਦਾਂ ਕਰਦੇ ਰਹੇ, ਕੀ ਉਹ ਸਨਮਾਨ ਆ?
ਜੀ, ਉਦੋਂ ਵੀ ਬੋਲਣਾ ਚਾਹੀਦਾ ਸੀ।
ਅਪਮਾਨ ਤੇ ਉਦੋਂ ਕੀ ਤੁਸੀਂ ਬੋਲਦੇ ਹੋ ਜਦੋਂ ਬੰਦ ਕਮਰਾ ਮੀਟਿੰਗਾਂ 'ਚ ਉਹ ਤੁਹਾਡੀ ਲੱਥੀ ਲਾਈ ਕਰਦੇ ਆ, ਕੀ ਤੁਸੀਂ ਬੋਲਦੇ ਹੋ ਇਸ ਤਰ੍ਹਾਂ?
ਹੂੰ। ਜੀ। ਹੂੰ।
ਸਰ ਛੋਟੀ ਜਿਹੀ ਮਿਸਾਲ ਲੈ ਲਓ ਸਰ, ਇਹਨਾਂ ਦੇ ਆਪਣੇ ਹੀ ਫੁੱਫੜ ਵਿਧਾਇਕ ਦੇ
ਹੂੰ।
ਘਰਦਿਆਂ ਨੇ ਕੀ ਦੋਸ਼ ਲਾਇਆ? ਜਿਹੜੀ ਭੈਣ ਹੈ ਸਿਮਰਨਜੀਤ ਕੌਰ
ਜੀ।
ਪਠਾਨ ਮਾਜਰਾ ਦੇ ਘਰੋਂ, ਉਸਨੇ ਕਿਹਾ ਕਿ 4 ਦਿਨ ਮੈਨੂੰ ਹਾਊਸ ਅਰੈਸਟ ਰੱਖਿਆ।
ਹੂੰ।
ਕੀ ਉਹ ਇਹਨਾਂ ਦੀ ਸਰਕਾਰ ਦੀ, ਇਹਨਾਂ ਦੀ ਪੁਲਿਸ ਦੀ ਆਪਣੀ ਮਰਜ਼ੀ ਸੀ?
ਹੂੰ।
ਜੇ ਆਪਣੀ ਮਰਜ਼ੀ ਸੀ ਤੇ ਤੁਸੀਂ ਕਿੰਨਾ ਕੁ ਔਰਤ ਦਾ ਸਨਮਾਨ ਕਰ ਰਹੇ ਹੋ?
ਜੀ।
ਕਿਉਂਕਿ ਉਹਦਾ ਤਾਂ ਕੋਈ ਕੇਸ 'ਚ ਨਾਮ ਨਹੀਂ ਹੈ, ਕੋਈ ਉਹ ਦੋਸ਼ੀ ਕਰਾਰ ਨਹੀਂ ਹੋ ਗਈ, ਠੀਕ ਹੈ।
ਬਿਲਕੁਲ। ਹੂੰ।
ਤੇ ਜੇ ਤੁਹਾਡੀ ਪੁਲਿਸ, ਤੁਹਾਡਾ ਡੀਸੀਪੀ ਤੁਹਾਡੇ ਰਾਹੀਂ ਨਹੀਂ ਹੋ ਰਿਹਾ, ਆਪਦੇ ਸਾਥੀ ਨਾਲ ਤੁਸੀਂ ਇਹ ਵਿਤਕਰਾ ਜਾਂ ਧੱਕਾ ਨਹੀਂ ਕਰ ਰਹੇ, ਤਾਂ ਕਿਹਦੇ ਕਹਿਣ ਤੇ ਕਰ ਰਹੇ ਹੋ?
ਹੂੰ। ਜੀ। ਫਿਰ ਕੌਣ ਕਰ ਰਿਹਾ?
ਫਿਰ ਉਹ ਕੀ ਸਨਮਾਨ ਕਰ ਰਹੇ ਨੇ?
ਹੂੰ, ਜੀ। ਹਾਂ, ਕੋਈ ਹੋਰ ਦੇਖੋ ਕਿਸ ਤਰ੍ਹਾਂ ਕਿਸੇ ਤੇ ਅਟੈਕ ਕਰ ਰਿਹਾ।
ਸਰ, ਪੈਮਾਨਾ ਇੱਕ ਰੱਖੋ। ਮੇਰਾ ਇਹੀ ਹਮੇਸ਼ਾ ਹੁੰਦਾ ਕਿ ਭਾਈ ਤੁਸੀਂ ਆਪਣੇ ਪੱਧਰ ਤੇ ਆਪਣੇ ਆਪ ਨੂੰ ਵੀ ਜ਼ਰੂਰ ਸਵਾਲ ਕਰਿਓ ਕਿ ਕੀ ਠੀਕ ਹੈ ਮੋਦੀ ਸਾਹਿਬ ਨੇ ਜੇ ਅਜਿਹਾ ਕੀਤਾ।
ਜੀ।
ਮੈਂ ਫਿਰ ਕਹਿਣਾ, ਵਨਸ ਅਗੇਨ, ਦੁਬਾਰਾ ਕਹਿਣਾ, ਮੈਂ ਮੁੰਡੀਆਂ ਸਾਹਿਬ ਨਾਲ ਖਲੋਤਾ, ਚਾਹੇ ਬੇਸ਼ੱਕ ਉਹ ਪ੍ਰਧਾਨ ਮੰਤਰੀ ਨੇ, ਸਾਡੇ ਮੰਤਰੀ ਨੇ, ਜੇ ਇਦਾਂ ਹੋਇਆ ਤਾਂ ਮੰਦਭਾਗਾ, ਗਲਤ ਹੈ, ਨਿਖੇਧੀਜਨਕ ਹੈ, ਮੈਂ ਉਹਦੀ ਆਲੋਚਨਾ ਕਰਦਾ।
ਹੂੰ। ਜੀ ਹਾਂ, ਬਿਲਕੁਲ, ਉਹ ਤੇ ਬਹੁਤ ਵੱਡਾ ਮਸਲਾ ਹੈ ਜੇ ਇਸ ਤਰ੍ਹਾਂ ਬਣਦਾ ਤਾਂ। ਹੂੰ। ਜੀ।
ਪਰ ਬੰਦ ਕਮਰਿਆਂ ਤੋਂ ਲੈ ਕੇ ਖੁੱਲੇ ਰੂਪ ਦੇ ਵਿੱਚ ਜੋ ਪੰਜਾਬੀਆਂ ਨਾਲ ਹੋਇਆ, ਚਾਹੇ ਉਹਦੇ 'ਚ ਕੋਈ ਮੰਤਰੀ ਸੰਤਰੀ ਕੋਈ ਵੀ ਆ, ਠੀਕ ਹੈ ਨਾ ਜੀ, ਆ ਤੁਹਾਡੇ ਵਿਧਾਇਕ ਛੱਡੋ, ਮੰਤਰੀ ਦੀ ਕਾਰ ਨਾਲ ਕੀ ਹੋਇਆ, ਕਿੰਨੀ ਬੇਇੱਜ਼ਤੀ ਹੋਈ।
ਹੂੰ। ਹੂੰ। ਬਿਲਕੁਲ।
ਹੈ ਤਾਂ ਸਾਡਾ ਪੰਜਾਬੀ ਹੈ ਨਾ, ਕਿਸੇ ਕਮਿਊਨਿਟੀ 'ਚ ਹੋਵੇ, Doesn't matter.
ਜੀ ਜੀ।
ਜਦੋਂ ਗੱਲ ਪੰਜਾਬੀ ਦੀ ਹੈ, ਪੰਜਾਬੀ ਦੀ, ਤੁਹਾਡੇ ਚੋਂ ਕਿੰਨੇ ਕੁ ਬੰਦੇ ਬੋਲੇ ਕਿ ਇੱਕ ਮੰਤਰੀ ਨੂੰ ਇਹ ਵਤੀਰਾ ਕਿਉਂ? ਜਾਂ ਤਾਂ ਸਾਰਿਆਂ ਦੇ ਸਾਰਿਆਂ ਨਾਲ ਹੀ ਇਦਾਂ ਕਰੋ।
ਜੀ ਜੀ।
ਇੱਕ ਮੰਤਰੀ ਦੀ ਕਾਰ ਨੂੰ ਰੋਕ ਕੇ ਵਿਸ਼ੇਸ਼ ਤੌਰ ਤੇ ਜ਼ਲੀਲ ਕਰਨਾ, ਕੀ ਇਹ ਪੰਜਾਬੀ ਜਾਂ ਪੰਜਾਬੀਅਤ ਦੇ ਗੱਲ ਦੇ ਵਿੱਚ ਮੈਡਲ ਆ?
ਹੂੰ, ਬਿਲਕੁਲ ਜੀ। ਬਹੁਤ ਸਾਰੇ ਸਵਾਲ ਹੁੰਦੇ ਨੇ, ਫਿਰ ਸਾਰੀਆਂ ਚੀਜ਼ਾਂ ਦੇ ਜਵਾਬ ਦੇਣੇ ਚਾਹੀਦੇ ਹੁੰਦੇ ਨੇ ਤੇ ਸਭ ਜਗ੍ਹਾ ਤੇ ਬੋਲ ਲੈਣਾ ਚਾਹੀਦਾ ਹੁੰਦਾ ਹੈ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਇਹ ਤੇ ਕੁਰਸੀਆਂ ਪਿੱਛੇ ਵਿਛੇ ਪਏ ਆ, ਕਹਿੰਦੇ ਦਿੱਲੀ ਵਾਲੇ ਜੋ ਮਰਜ਼ੀ ਕਹਿਣ, ਕੋਈ ਬੋਲਦਾ ਨਹੀਂ ਹੈ। ਤੇ ਕਹਿੰਦੇ ਕਿ ਸਰ ਬਿੱਟੂ ਜੀ BJP ਦੇ ਪੱਖ ਲੈਣਗੇ, ਕਹਿੰਦੇ ਉਹਨਾਂ ਤੋਂ ਭਾਵੇਂ ਪੁੱਛ ਕੇ ਦੇਖ ਲਓ।
ਤਾਂ ਫਿਰ ਇਹ ਵੀ ਤਾਂ ਆਪਦੀ ਪਾਰਟੀ ਦਾ ਪੱਖ ਲੈਣਗੇ ਜੀ।
ਹੂੰ। ਹੂੰ।
ਸਾਡਾ ਤੁਸੀਂ ਇਹ ਸੋਚੋ ਵੀ ਕਿਹੜਾ ਕਿਹਦਾ ਪੱਖ ਲਊਗਾ। ਸਾਡਾ ਧਰਮ ਕੀ ਹੈ ਕਿ ਦੋਨੇ ਪੱਖ ਤੁਹਾਡੇ ਤੱਕ ਪਹੁੰਚਾਈਏ।
ਹੂੰ। ਦੋਨੇ ਪੱਖ ਤੁਹਾਡੇ ਤੱਕ ਜੀ।
ਫਿਰ ਆਹੀ ਤੇ ਪ੍ਰੋਬਲਮ ਹੈ ਸਰ।
ਹੂੰ ਹੂੰ।
ਮੈਨੂੰ ਲੱਗਦਾ ਤੁਸੀਂ ਵੀ ਇੱਕ ਪੱਖ ਸੁਣਨਾ ਚਾਹੁੰਦੇ ਹੋ ਕਿ ਭਾਈ ਉਹ ਧਿਰ ਦਾ ਅਸੀਂ ਨਹੀਂ ਸੁਣਨਾ।
ਹੂੰ।
ਫਿਰ ਜੇ ਇਹਨਾਂ ਦਾ ਹੀ ਸੁਣਨਾ ਹੈ, ਇਹਨਾਂ ਦਾ ਹੀ ਸੁਣਨਾ, ਫਿਰ ਤੇ ਇਹ ਤਾਂ ਬਹੁਤ ਕੁਝ ਕਹਿੰਦੇ ਆ। ਫਿਰ ਇਹਨਾਂ ਦਾ ਵੀ ਤੁਰ ਕੇ, ਮਤਲਬ ਕਿ ਤੁਰੇ ਚਲੋ ਇਹਨਾਂ ਦਾ ਸੁਣ ਕੇ।
ਜੀ।
ਇਹ ਤਾਂ ਜੋ ਕਹਿੰਦੇ ਆ ਕਿ ਭਾਈ ਇਨਕਲਾਬ ਆ ਗਿਆ, ਫਿਰ ਤੁਸੀਂ
ਆਹੋ, ਫਿਰ ਮੰਨ ਲਓ।
ਜਦੋਂ ਦਾ ਹਸੀਨਾ ਤੇ ਸ਼ਬਾਬ ਆ ਗਿਆ, ਉਦੋਂ ਤੋਂ ਹੀ ਕੋਰਾ ਜਵਾਬ ਆ ਗਿਆ।
ਹੂੰ।
ਫਿਰ ਠੀਕ ਹੈ ਨਾ?
ਜੀ ਜੀ ਜੀ, ਬਿਲਕੁਲ ਬਿਲਕੁਲ। ਪੰਜਾਬ ਦੇ ਅਸਲ।
ਅਸੀਂ ਤੇ ਇਹੀ ਕਹਿ ਰਹੇ ਹਾਂ ਕਿ ਭਾਈ ਸਾਹਿਬ ਕਿ ਦੋਨੇ ਪੱਖ ਸੁਣੋ, ਉਸ ਤੋਂ ਬਾਅਦ ਜੋ ਤੁਹਾਨੂੰ ਚੰਗਾ ਲੱਗਦਾ ਉਹਦੀ ਧਾਰਨਾ ਬਣਾ ਲਓ, ਪਰ ਪੱਖ ਜ਼ਰੂਰ ਉਹ ਜਗ੍ਹਾ ਜ਼ਰੂਰ ਰੱਖੋ।
ਹੂੰ। ਜੀ, ਸੁਣ ਜ਼ਰੂਰ ਲਓ, ਜੀ ਜੀ, ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ ਦੇ ਅਸਲ ਮਸਲਿਆਂ ਤੇ ਕਹਿੰਦੇ ਗੱਲ ਨਾ ਹੋਵੇ, ਇਸ ਕਰਕੇ ਮਸਲੇ ਬਣਾਏ ਜਾਂਦੇ ਆ। ਰਜਿੰਦਰ ਸ਼ਰਮਾ ਜੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਕਹਿੰਦੇ ਇੱਕ ਮਸਲਾ ਦੱਬਣ ਵਾਸਤੇ ਦੂਸਰਾ ਮਸਲਾ ਕਹਿੰਦੇ ਬਣਾ ਲੈਂਦੀ ਹੈ। ਦੀਪ ਗਰੇਵਾਲ ਜੀ ਕਹਿ ਰਹੇ ਨੇ ਕਿ ਭਾਈ ਪੰਜਾਬੀ ਦੇ ਵਿੱਚ ਕਮੈਂਟ ਕਰ ਦਿਓ। ਹਾਂਜੀ ਦੋਸਤੋ, ਜਦੋਂ ਆਪਾਂ ਗੱਲ ਪੰਜਾਬੀ ਦੀ ਕਰ ਰਹੇ ਹਾਂ ਤੇ ਪੰਜਾਬੀ ਦੇ ਵਿੱਚ ਕਮੈਂਟ ਕਰਦਿਆ ਕਰੋ, ਵਧੀਆ ਲੱਗਦਾ ਹੈ। ਤੇ ਅਕਾਲੀ ਪਾਰਟੀ ਦੇ ਕਹਿੰਦੇ ਪ੍ਰਧਾਨ ਸਾਹਿਬ, ਛੋਟੇ ਪ੍ਰਧਾਨ ਸਾਹਿਬ ਨਹੀਂ ਆਏ। ਖੈਰ, ਆਪਾਂ ਗੱਲਬਾਤ ਹੋਰ ਅੱਗੇ ਤੋਰਦੇ ਹਾਂ ਥੋੜ੍ਹਾ ਜਿਹਾ। ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਸਵਾਗਤ, ਤੁਸੀਂ ਗੱਲਬਾਤ ਜਿਹੜੀ ਕਰ ਰਹੇ ਹੋ ਸਾਡੇ ਨਾਲ ਸਾਂਝੀ। ਮਨਦੀਪ ਕੌਰ ਜੀ ਕਹਿ ਰਹੇ ਕਿ ਅੱਜ ਲਾਈਵ ਸੁਣ ਰਹੇ ਹਾਂ, ਰਿਕਾਰਡਡ ਸੁਣਦੇ ਹਾਂ ਅਕਸਰ ਤੁਹਾਡਾ। ਬਹੁਤ ਬਹੁਤ ਸ਼ੁਕਰੀਆ ਮਨਦੀਪ ਕੌਰ ਜੀ, ਤੇ ਬਾਕੀ ਸਾਰੇ ਦੋਸਤਾਂ ਦਾ ਵੀ ਬਹੁਤ ਸਵਾਗਤ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ। ਇੱਕ ਮਿੱਤਰ ਕਹਿ ਰਹੇ ਨੇ ਪਹਿਲਾਂ ਵੀ ਕਹਿੰਦੇ ਕੇਂਦਰ ਦੀ ਲੀਡਰਸ਼ਿਪ ਆਉਂਦੀ ਸੀ, ਪਰ ਜਿੰਨਾ ਦਖਲ ਕਹਿੰਦੇ ਇਹਨਾਂ ਨੇ ਇਸ ਵਾਰੀ ਦੇਖਿਆ, ਕਹਿੰਦੇ ਅਸੀਂ ਪਹਿਲਾਂ ਨਹੀਂ ਦੇਖਿਆ, ਬੱਲੀ ਸਾਹਿਬ ਕਹਿ ਰਹੇ ਨੇ। ਤੇ ਇੱਕ ਹਰਗੁਣ ਕੌਰ ਜੀ ਕਹਿ ਰਹੇ ਨੇ ਕਿ ਬਾਈ ਤੁਸੀਂ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ, ਕਹਿੰਦੇ ਇੱਕ ਡਿਵਾਈਸ ਦੀ ਇਹ ਗੱਲ ਕਰ ਰਹੇ ਆ, ਕਹਿੰਦੇ ਜੀ ਜੀ, ਇਹ ਤੇ ਫੋਨ ਦੇ ਵਿੱਚ ਵੀ ਹੁੰਦੀ ਹੈ ਜੀ, ਤੁਸੀਂ ਫੋਨ ਦੇ ਵਿੱਚ ਵੀ ਤੁਸੀਂ ਜੇ ਤੁਹਾਡੇ ਬੱਚੇ ਕੋਲੇ ਹੈ, ਹਾਂ, ਜੇ ਇੱਕ ਬੱਚਾ ਤੁਹਾਡਾ ਵੱਡਾ ਹੈ, ਬਾਹਰ ਅੰਦਰ ਹੈ, ਹਾਂ ਉਹ ਤੇ ਹੈ, ਛੋਟੇ ਬੱਚੇ ਨੂੰ ਨਹੀਂ ਦੇ ਸਕਦੇ।
ਲੋਕੇਸ਼ਨ ਦੱਸਦੀ ਰਹਿੰਦੀ ਹੈ, ਇਹ ਵੀ ਠੀਕ ਹੈ ਜੀ, ਦਰੁਸਤ ਹੈ ਬਿਲਕੁਲ। ਪਰ ਆਪਾਂ 5 ਸਾਲ ਦੇ ਬੱਚੇ ਨੂੰ ਫੋਨ ਨਹੀਂ ਦੇ ਸਕਦੇ ਨਾ। 4-5 ਸਾਲ ਦੇ ਬੱਚੇ ਨੂੰ ਫੋਨ ਦੇ ਕੇ ਕੀ ਕਰੋਗੇ? ਉਹ ਚੀਜ਼ਾਂ ਹੁੰਦੀਆਂ ਕੋਈ ਤੇ ਕਾਲਰ ਕੂਲਰ ਦੇ ਨਾਲ ਲਾ ਦਿਓ ਤਾਂ ਬਿਹਤਰ ਹੈ। ਠੀਕ ਹੈ, ਜੋ ਵੀ ਟੈਕਨੋਲੋਜੀ ਆਪਾਂ ਯੂਜ਼ ਕਰ ਸਕਦੇ ਹਾਂ ਤੇ ਕਰੀਏ ਤੇ ਬਿਹਤਰ ਹੈ, ਨਹੀਂ ਤੇ ਨਿਗਰਾਨੀ ਤੇ ਆਪਾਂ ਕਰ ਸਕਦੇ ਹਾਂ।
ਹੂੰ।